ਹਲਕਾ ਮਜੀਠਾ ਦੇ ਪਿੰਡ ਅਜੈਬਵਾਲੀ ਦਿਨ ਦਿਹਾੜੇ ਹਥਿਆਰ ਦੀ ਨੋਕ ਤੇ ਪਟਰੋਲ ਪੰਪ ਤੋਂ ਇੱਕ ਲੱਖ ਸੰਤਾਲੀ ਹਜ਼ਾਰ ਦੀ ਲੁੱਟ। ਸੂਬੇ ਅੰਦਰ ਵਾਰਦਾਤਾਂ ਦੀਆਂ ਘਟਨਾਵਾਂ ਦਾ ਗ੍ਰਾਫ਼ ਦਿਨੋ ਦਿਨ ਵਧਦਾ ਹੀ ਜਾ ਰਿਹਾ ਹੈ ਅਤੇ ਇਸੇ ਕੜੀ ਵਿੱਚ ਵਾਧਾ ਹੁੰਦਿਆਂ ਹਲਕਾ ਮਜੀਠਾ ਦੇ ਪਿੰਡ ਅਜੈਬਵਾਲੀ ਦਿਨ ਦਿਹਾੜੇ ਹਥਿਆਰ ਦੀ ਨੋਕ ਤੇ ਪਟਰੋਲ ਪੰਪ ਤੋਂ ਲੁੱਟ ਹੋਈ ਹੈ। ਹਥਿਆਰਬੰਦ ਵਿਅਕਤੀਆਂ ਵੱਲੋਂ ਦਿਨ ਦਿਹਾੜੇ ਪੰਪ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਇਹ ਹਥਿਆਰਬੰਦ ਲੁਟੇਰੇ ਦੁਪਹਿਰ ਬਾਅਦ ਪੰਪ ਤੇ ਤੇਲ ਪਾਉਣ ਦੇ ਬਹਾਨੇ ਆਉਂਦੇ ਹਨ। ਪਟਰੋਲ ਪੰਪ ਦੇ ਕਰਿੰਦਿਆਂ ਤੋਂ ਪਿਸਤੌਲ ਦਿਖਾ ਕੇ ਇੱਕ ਲੱਖ ਸੰਤਾਲੀ ਹਜ਼ਾਰ ਰੁਪਏ ਦੀ ਲੁੱਟ ਕਰਦੇ ਹਨ। ਥਾਣਾ ਕੱਥੂਨੰਗਲ ਦੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ petrol pump party Congress Amritsar ਦੇ ਦਿਹਾਤੀ ਪ੍ਰਧਾਨ ਭਗਵੰਤਪਾਲ ਸਿੰਘ ਸੱਚਰ ਦਾ ਹੈ। ਰਸ਼ਪਾਲ ਸਿੰਘ ਪੁਲੀਸ ਅਧਿਕਾਰੀ ਅਤੇ ਜਸਕਰਨ ਸਿੰਘ ਪੈਟਰੋਲ ਪੰਪ ਅਧਿਕਾਰੀ ਦਾ ਕੀ ਕਹਿਣਾ ਹੈ, ਤੁਸੀਂ ਦੇਖ ਰਹੇ ਹੋ Gds Punjab news T V. ਪੱਤਰਕਾਰ Gurpreet sandhu ਦੀ ਵਿਸ਼ੇਸ਼ ਰਿਪੋਰਟ, ਐਂਕਰ ਗੁਰਸ਼ਰਨਜੀਤ ਕੌਰ। ਹਰ ਨਵੀਂ ਅਪਡੇਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ।
ਵੀਰੇ।
ਜਸਕਰਨਦੀਪ ਸਿੰਘ।
ਇਹ ਜਸਕਰਨ, ਕੀ ਗੱਲ ਹੋਈ ਇੱਥੇ ਅੱਜ ਪੰਪ ਤੇ ਤੁਹਾਡੇ?
ਅ, ਪੰਪ ਤੇ ਇੱਥੇ ਮੁੰਡਾ ਸੇਲਮੈਨ ਤੇਲ ਪਾ ਪਾਉਣ ਦਾ ਕੰਮ ਕਰਦਾ ਆ। ਉਹਦੇ ਕੋਲੋਂ ਦੋ ਬੰਦੇ ਆਉਂਦੇ ਆ ਅਣਪਛਾਤੇ, ਉਹ ਬੰਨੇ ਹੋਏ ਸੀ ਸਰਦਾਰ ਬੰਦੇ, ਤੇ ਉਹਨਾਂ ਨੇ ਆ ਕੇ ਤੇਲ ਪਵਾਉਣ ਦੇ ਦੋ ਸੌ ਰੁਪਏ ਦਾ ਤੇਲ ਕਿਹਾ ਇਹਨੂੰ ਪਾ ਦੇ, ਤੇ ਇਹਨੇ ਦੋ ਸੌ ਰੁਪਏ ਦਾ ਤੇਲ ਪ- ਅ, ਪਾਉਣ ਦੇ ਵਿੱਚੋਂ ਇਹਨੇ ਪੈਸੇ ਵੀ ਨਾਲ ਕੱਢੇ ਜਦੋਂ ਚੇਂਜ ਕਰਨ ਲਈ, ਤਾਂ ਉਹ ਇਹਨੂੰ ਰਿਵੋਲਵਰ ਦਿਖਾ ਕੇ ਕਹਿੰਦੇ ਆ ਕਿ ਆਪਣੇ ਬਾਕੀ ਦੇ ਪੈਸੇ ਸ- ਦੇ ਦੇ ਸਾਨੂੰ, ਨਹੀਂ ਤਾਂ ਅਸੀਂ ਗੋਲੀ ਮਾਰ ਦਾਂਗੇ ਤੇਰੇ। ਇਹਨੇ ਆਪਣਾ ਹੱਥ ਪਿੱਛੇ ਕਰ ਲਿਆ, ਪੈਸੇ ਕਰ ਲਏ ਪਿੱਛੇ। ਦੂਜਾ ਬੰਦਾ ਜਿਹੜਾ ਚਾਲਕ ਸੀ, ਉਹਨੇ ਪਿੱਛੋਂ ਇਹਦੇ ਨਾਲ ਝਪੱਟਾ ਮਾਰ ਕੇ ਇਹਦੇ ਕੋਲ ਪੈਸੇ ਖੋਹ ਕੇ ਤੇ ਬਾਈਕ ਤੇ ਸਵਾਰ ਹੋ ਕੇ ਦੋਨੋਂ ਫਰਾਰ ਹੋ ਗਏ ਇੱਥੋਂ।
ਅਣਪਛਾਤੇ ਕਿ ਪਛਾਣਦੇ ਸੀ?
ਨਹੀਂ, ਅਣਪਛਾਤੇ, ਕੋਈ ਪਛਾਣਦੇ ਨਹੀਂ ਇਸ ਬੰਦੇ।
ਤੇ ਕੀ ਮੰਗ ਕਰਦੇ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਇਹ ਪਤਾ ਲੱਗੇ ਵੀ ਬੰਦੇ ਕੌਣ ਸੀਗੇ ਤੇ ਜਿਹੜਾ ਸਾਡੇ ਮੁੰਡੇ ਨਾਲ ਜੋ ਵੀ ਉਹਨਾਂ ਨੇ ਕੀਤਾ ਆ ਤੇ ਉਹਦਾ ਹਰਜਾਨਾ ਉਹਨੂੰ ਵਾਪਸ ਕੀਤਾ ਜਾਵੇ।
ਕਿਉਂਕਿ ਇਹ ਪਹਿਲਾਂ ਵੀ ਇਦਾਂ ਦੀਆਂ ਵਾਰਦਾਤਾਂ ਬਹੁਤ ਸੁਣਨ ਚ ਆਈਆਂ ਨੇ ਤੇ ਸਾਡੇ ਨਾਲ ਵੀ ਹੋ ਚੁੱਕੀ ਆ ਤੇ ਇਹ ਗਾਂਹ ਨਾ ਹੋਵੇ, ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦਾ ਪਤਾ ਕੀਤਾ ਜਾਵੇ ਤੇ ਇਸ ਚੀਜ਼ ਨੂੰ ਕ- ਤੇ ਰੋਕ ਬੰਨੀ ਜਾਵੇ।
ਹਾਂਜੀ ਸਰ, ਕੀ ਮਾਮਲਾ ਜੀ ਆ ਜਿਹੜਾ ਅੱਜ ਇੱਥੇ ਕਤ- ਹੋਇਆ ਜੈਬ ਵਾਲੀ ਪੰਪ ਤੇ?
ਇਹ ਜੀ ਅੱਜ ਅਸੀਂ ਇਤਲਾਹ ਮਿਲਣ ਤੇ ਇੱਥੇ ਮੌਕਾ ਤੇ ਆਏ ਆ, ਸੱਚਰ ਕਿਸਾਨ ਸੇਵਾ ਕੇਂਦਰ ਪੈਟਰੋਲ ਪੰਪ ਤੇ। ਇੱਥੇ ਇੱਥੋਂ ਦੇ ਜਿਹੜਾ ਸੇਲਜ਼ਮੈਨ ਹੈ ਹਰਗੁਰਿੰਦਰ ਸਿੰਘ, ਇਹਨੇ ਆਪਣੇ ਬਿਆਨ ਲਿਖਵਾਇਆ ਵੀ ਅੱਜ ਕਰੀਬ ਤਿੰਨ ਵੱਜ ਕੇ ਸੈਂਤੀ ਮਿੰਟ ਤੇ ਦੋ ਨੌਜਵਾਨ ਜਿਨ੍ਹਾਂ ਮੂੰਹ ਬੱਧੇ ਹੋਏ ਸੀ, ਮ, ਸਪਲੈਂਡਰ ਮੋਟਰਸਾਈਕਲ ਤੇ ਆਏ ਆ ਤੇ ਉਹਨਾਂ ਡੇਢ ਸੌ ਰੁਪਈਏ ਦਾ ਤੇਲ ਪਵਾਇਆ। ਜਦੋਂ ਪੈਸੇ ਦੇਣ ਲੱਗੇ ਤੇ ਉਹਨਾਂ ਇੱਕ ਜਣੇ ਨੇ ਜਿਹੜਾ ਪਿੱਛੇ ਬੈਠਾ ਸੀ, ਉਹਨੇ ਰਿਵਾਲਵਰ ਕੱਢ ਕੇ ਇਹਨੂੰ ਇਹਦੀ ਛਾਤੀ ਤੇ ਤਾਣ ਕੇ ਤੇ ਕਿਹਾ ਵੀ ਆਪਣੇ ਜਿੰਨੇ ਪੈਸੇ ਸਾਨੂੰ ਦੇ ਦੇ, ਤੇ ਉਹ ਪਿਛਲੇ ਨੇ ਉਹਦੀ ਬਾਂਹ ਮਰੋੜ ਕੇ ਪੈਸੇ ਖੋਹ ਗਏ, ਚੌਦਾਂ ਹਜ਼ਾਰ ਸੱਤ ਸੌ ਰੁਪਈਆ ਖੋਹ ਕੇ ਲੈ ਗਏ ਆ। ਜਿਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਤੇ ਸਰ, ਕੀ ਮੁੱਢਲੀ ਛਾਣਬੀਣ ਚ ਕੀ ਸਾਹਮਣੇ ਆਇਆ ਜੀ?
ਬਸ ਉਹ ਆਏ, ਤੇਲ ਪਵਾ ਕੇ ਤੇਲ ਪਵਾ ਕੇ ਪੈਸੇ ਖੋਹ ਕੇ ਲੈ ਗਏ ਆ। ਇਸ ਸੰਬੰਧੀ ਹੁਣ ਆਪਾਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰਕੇ ਤੇ ਕੈਮਰੇ ਵਗੈਰਾ ਚੈੱਕ ਕਰਕੇ ਅੱਗੇ ਤਫਤੀਸ਼ ਅਮਲ ਚ ਲਿਆਵਾਂਗੇ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ?
ਹਾਂ, ਇਹਦੇ ਇੱਥੋਂ ਚੈੱਕ ਕੀਤੀ ਹੈ, ਗਾਂਹ ਅੱਗੇ ਵੀ ਸੜਕ ਤੇ ਲੱਗੇ ਜਿਹੜੇ ਰਾਹ ਰਸਤੇ 'ਚ, ਉਹ ਵੀ ਚੈੱਕ ਕਰਾਂਗੇ, ਕਰਕੇ ਅਗਲੀ ਤਫਤੀਸ਼ ਅਮਲ ਚ ਲਿਆਵਾਂਗੇ।